ਤਰਨਤਾਰਨ ਦੇ ਪਿੰਡ ਠੱਠੀਆਂ ਮਹੰਤਾਂ ਨਜ਼ਦੀਕ ਬੱਸ ਅਤੇ ਟਿੱਪਰ ਦੀ ਹੋਈ ਭਿਆਨਕ ਟੱਕਰ, 1 ਦੀ ਮੌਤ, 10 ਦੇ ਕਰੀਬ ਲੋਕ ਜ਼ਖਮੀ। ਤਰਨਤਾਰਨ ਦੇ ਪਿੰਡ ਠੱਠੀਆਂ ਮਹੰਤਾਂ ਨਜ਼ਦੀਕ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ। ਬੱਸ ਅਤੇ ਟਿੱਪਰ ਦੀ ਭਿਆਨਕ ਟੱਕਰ ਹੋਈ ਹੈ, ਜਿਸ ਵਿੱਚ ਬੱਸ ਚਾਲਕ ਦੀ ਮੌਤ ਹੋ ਗਈ ਹੈ। 10 ਦੇ ਕਰੀਬ ਲੋਕ ਗੰਭੀਰ ਜ਼ਖਮੀ ਹੋਏ ਹਨ। ਦੱਸਿਆ ਜਾ ਰਿਹਾ ਹੈ ਕਿ ਇਹ ਬੱਸ ਅੰਮ੍ਰਿਤਸਰ ਤੋਂ ਬਠਿੰਡਾ ਜਾ ਰਹੀ ਸੀ ਅਤੇ ਸੰਘਣੀ ਧੁੰਦ ਕਾਰਨ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ, ਜਿਹੜੀ ਕਿ ਸਵਾਰੀਆਂ ਨਾਲ ਭਰੀ ਹੋਈ ਸੀ। ਜ਼ਖਮੀਆਂ ਨੂੰ ਤਰਨਤਾਰਨ ਦੇ ਵੱਖ-ਵੱਖ ਹਸਪਤਾਲਾਂ ਵਿੱਚ ਦਾਖਲ ਕਰਵਾਇਆ ਗਿਆ ਹੈ। ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਸਰ ਚੰਨਣ ਸਿੰਘ।
ਕਿੱਥੇ ਜਾ ਰਹੇ ਸੀ?
ਸਰ, ਮੈਂ ਹਰੀਕੇ, ਮੈਂ ਮੋਗੇ ਜਾ ਰਿਹਾ ਸੀ।
ਮੋਗੇ। ਇਹ ਕਿਹੜੀ ਬੱਸ ਸੀ?
ਨਿਊ ਦੀਪ।
ਤੇ ਕਿਸ ਤਰ੍ਹਾਂ ਸਰ, ਜਿਵੇਂ ਧੁੰਦ ਬਹੁਤ ਜ਼ਿਆਦਾ ਹੈਗੀ ਤੇ ਕਿਸ ਤਰ੍ਹਾਂ ਇਹ ਐਕਸੀਡੈਂਟ ਹੋਇਆ?
ਸਰ, ਐਕਸੀਡੈਂਟ ਗਾੜੀ ਟਿੱਪਰ ਖੜ ਰਿਹਾ ਹੈ ਇੱਕ ਪੱਥਰ ਵਾਲਾ, ਥੋੜਾ ਬੱਸ ਵੀ ਜ਼ਿਆਦਾ ਤੇਜ਼ ਸੀ ਤੇ ਉਹਨਾਂ ਨੂੰ ਸਮਝ ਨਹੀਂ ਲੱਗੀ।
ਤੇ ਕੀ ਕਹਿਣਾ ਚਾਹੁੰਦੇ, ਜਿਵੇਂ ਇੰਨੀ ਬੱਸ ਦੀ ਸਪੀਡ ਹੋਣੀ, ਇਹ ਸਹੀ ਹੈ ਕਿ ਗਲਤ ਹੈ?
ਨਹੀਂ ਸਰ, ਵੈਸੇ ਤਾਂ ਗਲਤ ਹੀ ਹੈ ਬਿਲਕੁਲ ਸਰ, ਪੱਕਾ ਗਲਤ ਆ। ਥੋੜਾ ਆਰਾਮ ਨਾਲ ਜਾਣਾ ਚਾਹੀਦਾ ਇਹਨਾਂ ਨੂੰ, ਆਪਣੇ ਟਾਈਮ ਦਾ ਜਾਂ ਕੋਈ ਇਨਸਾਨ ਦਾ ਤੇ ਜ਼ਿੰਦਗੀ ਦਾ ਤਾਂ ਨਹੀਂ ਹੈਗਾ। ਆਪਣੇ ਟਾਈਮ ਚੱਕਰ ਨਾ ਵੀ ਜਾ ਕੇ ਟਾਈਮ ਨਾਲ ਸਾਡਾ ਮਿਸ ਹੋ ਜੇ।
ਬੱਸ ਵਾਲੇ ਦੀ ਗਲਤੀ ਹੈ?
ਆ ਬੱਸ ਵਾਲੀ ਪੱਕਾ ਗਲਤੀ ਹੈ ਸਰ।
ਜ਼ਖਮੀ ਕਿੰਨੇ ਹੋਏ?
ਸਰ, 8-10 ਜਣੇ ਹੈਗੇ, ਇੱਕ ਤੇ ਡੈਥ ਕਰ ਗਿਆ ਮੌਕੇ ਤੇ।
ਸੁਰਿੰਦਰ।
ਕਿਹੜੇ ਪਿੰਡ ਤੋਂ?
ਮੇਰਾ ਤਰਨ ਕੱਕਾ ਕੰਡੇ ਵਾਲਾ ਪਿੰਡ ਹੈ, ਮੈਂ ਤਰਨਤਾਰਨ ਤੇ ਰਹਿੰਦਾ ਬੱਸ ਸਟੈਂਡ ਲਾਗੇ।
ਅੱਛਾ ਜੀ, ਇਹ ਕਿਹੜੀ ਬੱਸ ਸੀ, ਐਕਸੀਡੈਂਟ ਹੋਇਆ ਵਾ, ਕਿੱਥੇ ਜਾ ਰਹੀ ਬੱਸ ਤੇ ਕਿਵੇਂ ਹਾਦਸਾ ਵਾਪਰਿਆ ਸਾਰਾ?
ਇਹ ਤਾਂ ਹੁਣ ਕੀ ਪਤਾ, ਮੈਂ ਕਨੈਕਟਰ ਹਾਂ ਬੱਸ ਦਾ।
ਅੱਛਾ, ਕੰਡਕਟਰ ਤੁਸੀਂ ਬੱਸ ਦਾ। ਤੇ ਕਿੱਥੇ ਵੱਜੀ ਬੱਸ ਇਹ?
ਠੱਠੀਆਂ ਲਾਗੇ ਹੋਇਆ।
ਵੱਜੀ ਕਾਹ 'ਚ ਹੈ?
ਟਰਾਲਾ ਖਲੋਤਾ ਹੈ, ਮੈਂ ਵਿੱਚ ਵੱਜੀ।
ਅੱਛਾ ਜੀ, ਧੁੰਦ ਕਰਕੇ ਧੁੰਦ ਦਿਖਣ ਨਾ ਗੱਡੀ ਨਾ। ਕਿੰਨੇ ਹੋ ਗਏ ਜ਼ਖਮੀ ਹਾਦਸੇ 'ਚ?
ਪਤਾ ਨਹੀਂ ਹੁਣ ਕੀ ਪਤਾ ਲੱਗਾ ਭਾਈ, ਮੈਨੂੰ ਤਾਂ ਸਮਝ ਨਹੀਂ ਆਈ।